ਦੇਖੋ ਰਕੇਸ਼ ਕੁਮਾਰ ਦਰਾਹਿਦ ਕੁਹਾੜੇ ਤੋਂ ਰਹਿਣ ਵਾਲੇ ਨੇ ਇਹ ਅੱਜ ਸਾਡੇ ਕੋ ਇੱਥੇ ਦਫਤਰ ਆਏ ਸੀਗੇ ਸਵੇਹਾ ਇਹਨਾਂ ਦਾ ਕਹਿਣਾ ਵੀ ਕੱਲ 11 ਤਰੀਕ ਨੂੰ ਉੱਥੇ ਗਏ ਨੇ ਗਿਆਸਪੁਰੇ ਇਹਨਾਂ ਨੇ ਕੋਈ 31 5 23 ਨੂੰ ਕੋਈ ਰਜਿਸਟਰੀ ਕਰਾਈ ਸੀ 75 ਗਾਇਬੀ 플ੌਟ ਸੀਗਾ ਰਜਿਸਟਰੀ ਹੋ ਗਈ ਸੀ ਰਜਿਸਟਰੀ ਜਦੋਂ ਹੁੰਦੀ ਹੈ ਉਹ ਨਾਲ ਹੀ ਉਹਦਾ ਇੰਤਕਾਲ ਦੀ ਫੀਸ ਵੀ ਜਮ੍ਹਾਂ ਹੋ ਜਾਂਦੀ ਹੈ ਵੈਸੇ ਤਾਂ ਇਹਦੀ ਡਿਊਟੀ ਹੁੰਦੀ ਹੈ ਇੰਤਕਾਲ ਵਾਲਾ ਨੇ ਆਪ ਹੀ ਕਰਨਾ ਹੁੰਦਾ ਉਹ ਇੰਤਕਾਲ ਹੋਇਆ ਨਹੀਂ ਸੀਗਾ ਉਹਨਾਂ ਦਾ ਕਹਿਣਾ ਸੀ ਕਿ ਮੈਂ ਲੋਨ ਵਗੈਰਾ ਲੈਣਾ ਸੀ ਤੇ ਮੈਂ ਇਹਨੂੰ ਉੱਥੇ ਗਿਆ ਸੀ ਪਟਵਾਰੀ ਕੋ ਚਮਕੌਰ ਸਿੰਘ ਕੋ ਜੀ ਉਹਨੇ ਫਿਰ ਇਹਦੇ ਕੋਲ ਭੇਜਤਾ ਇਹਨੇ ਪ੍ਰਾਈਵੇਟ ਕਰਿੰਦਾ ਕੋ ਰੱਖਿਆ ਹੋਇਆ ਅਸ਼ੋਕ ਕੁਮਾਰ ਜੀ ਤੇ ਸ਼ੋਕਮਾਰ ਨੂੰ ਇਹਨੇ ਦੱਸਿਆ ਕਿ ਮੈਨੂੰ 30 ਸਾਲਾਂ ਦੀਆਂ ਫਿੱਤਰ ਕਾਹਰ ਚਾਹੀਦਾ ਫਰਦਾਂ ਦਾ ਇੱਕ ਮੈਨੂੰ ਇਹਦੀ ਇੰਤਕਾਲ ਦੀ ਕਾਪੀ ਚਲਦੀ ਚਾਹੀਦੀ ਹੈ ਮੈਂ ਲੋਨ ਲੈਣਾ ਤੇ ਉਹਨੇ ਕਿਹਾ ਜੀ ਤੁਹਾਡਾ ਕੰਮ ਹੋ ਜਾਊਗਾ ਤੇ 6000 ਰੁਪਏ ਲੱਗੂਗਾ ਤੇ ਉਹ ਫਿਰ ਉਹਨੇ ਇਹ ਹੀ ਕਿਹਾ ਸੀ ਮੈਂ ਪੈਸੇ ਨਹੀਂ ਕੋਈ ਦੇਣਾ ਚਾਹੁੰਦਾ ਸੀ ਰਿਸ਼ਵਤ ਦੇ ਕੰਮ ਨਹੀਂ ਕਰਵਾਉਣਾ ਚਾਹੁੰਦਾ ਉਹ ਸਾਡੇ ਕੋਲ ਹੋਏ ਉਹਨੇ ਅਪਰੋਚ ਕੀਤੀ ਅੱਜ ਤੇ ਸਰਕਾਰੀ ਗਵਾਹਾਂ ਦੀ ਹਾਜ਼ਰੀ ਚ ਇਹਨੂੰ ਫਿਰ ਅੱਜ ਅਸ਼ੋਕਮਰ ਨੂੰ ਜਿਹੜਾ ਉੱਥੇ ਗਿਆਸਪੁਰੇ ਪਟਵਾਰਖਾਨੇ ਤੋਂ ਅਰੈਸਟ ਕੀਤਾ ਬਹੁਤ ਮੁਕਦਮਾ ਦਰਜ ਹੋ ਗਿਆ ਸੀ ਔਰ ਜਿਹੜਾ ਪਟਵਾਰੀ ਹੈਗਾ ਚਮਕੌਰ ਸਿੰਘ ਉਹ ਉੱਥੋਂ ਫਰਾਰ ਹੋ ਗਿਆ ਸੀ ਉਹਨੂੰ ਇਸ ਕਰਕੇ ਉਹਨੂੰ ਸ਼ਾਪੇਮਾਰੀ ਕੀਤੀ ਜਾ ਰਹੀ ਹੈ ਫੰਡ ਵਾਸਤੇ ਬਾਕੀ ਜਿਹੜਾ ਹੈਗਾ ਇਹਨੂੰ ਦੋਸ਼ੀ ਨਿਕਲ ਨੂੰ ਅਦਾਲਤ ਵਿੱਚ ਪੇਸ਼ ਕੀਤਾ ਸਰਕਾਰ ਇਹ ਵਿਝਾਰਿਆ ਸਾਹਮਣੇ ਦੁਕਾਨਦਾਰ ਆ ਉਸਦੇ ਕੋਲ ਜਿਹੜੇ ਪੈਸੇ ਆ ਫਰਾਈ ਜਾਂਦੇ ਸੀ ਹਾਂਜੀ ਹਾਂਜੀ ਇਹ ਕੋਈ ਦੁਕਾਨਦਾਰ ਵੀ ਸਾਹਮਣੇ ਹੈਗਾ ਉਹ ਸਾਰਾ ਵੈਰੀਫਾਈ ਕਰਾਂਗੇ ਦੁਕਾਨ ਇਹ ਇਕੱਲੀ ਪਟਵਾਰਖਾਨੇ ਦੇ ਬਾਹਰ ਅੰਦਰ ਨਹੀਂ ਪੈਸੇ ਲਏ ਉਹ ਜਦੋਂ ਉਹਨੂੰ ਬਾਹਰ ਕਿਸੇ ਦੁਕਾਨ ਤੇ ਮਿਲਿਆ ਦੁਕਾਨ ਦਾ ਹੀ ਟਾਈਮ ਰੱਖਿਆ ਸੀ ਔਰ ਦੁਕਾਨ ਤੇ ਹੀ ਦੇ ਲਾਗੇ ਫਿਰ ਇਹਨੂੰ ਅਸੀਂ ਉੱਥੇ ਸਾਡੀ ਟੀਮ ਨੇ ਗ੍ਰਿਫਤਾਰ ਕੀਤਾ ਔਰ ਦੁਕਾਨਦਾਰ ਦਾ ਰੋਲ ਵੀ ਸਾਰਾ ਐਗਜ਼ਾਮ ਕੀਤਾ ਜਾਂਦਾ ਕਿ ਲੱਗਦਾ ਸਰ ਜਿਹੜੀ ਪੈਸਾਂ ਦੀ ਹੋਰ ਵੀ ਲੈਂਡਨ ਹੋ ਸਕਦੀ ਹੈ ਕੁਝ ਖੁਲਾਸੇ ਬਿਲਕੁਲ ਉਹ ਸਾਰੀ ਜਾਂਚ ਕਰ ਰਹੇ ਆ ਬਾਕੀ ਹੁਣ ਪਟਵਾਰੀ ਜਿਹੜਾ ਫਰਾਰ ਆ ਉਹਨੂੰ ਵੀ ਛਾਪੇਮਾਰੀ ਕੀਤੀ ਜਾ ਰਹੀ ਤੁਹਾਨੂੰ ਵਾਸਤੇ ਹੈ